ਹਾਂਜੀ ਗੁਰਦੀਪ ਸਿੰਘ ਜੀ, ਹੋਰ ਕੀ ਹਾਲ ਨੇ? ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਜਿਹੜਾ ਜੀ ਆਪਣੇ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤਾ ਹੋਇਆ ਜੋ ਕਿ ਅਕਾਲ ਤਖਤ ਸਾਹਿਬ ਤੋਂ, ਉਹਨਾਂ ਤੇ ਜਿਹੜਾ ਕੱਲ ਹਮਲਾ ਹੋਇਆ ਜੀ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਹਾਂਜੀ। ਇਹ ਜਰਨੈਲ ਸਿੰਘ ਜੀ, ਗੱਲ ਇਹ ਆ ਜੀ, ਜਿਹੜਾ ਨਰਾਇਣ ਸਿੰਘ ਚੌੜਾ ਨੇ ਜੋ ਹਮਲਾ ਕੀਤਾ ਵਾ, ਉਹ ਪਹਿਲਾਂ ਹੀ ਕ੍ਰਿਮੀਨਲ ਬੰਦਾ ਵਾ ਇੱਕ।
ਹਾਂਜੀ।
ਜਦੋਂ ਦੋ ਸੌ ਬੰਦਾ ਸੀਪੀ ਸਾਹਿਬ ਕਹਿ ਰਹੇ ਨੇ ਉੱਥੋਂ ਦੇ ਅ, ਅੰਮ੍ਰਿਤਸਰ ਦੇ ਵੀ ਸਾਡੀ ਪਹਿਲਾਂ ਤੋਂ ਹੀ ਬੰਦੇ ਤੇ ਨਜ਼ਰ ਸੀ, ਉਹਨੂੰ ਫੜਿਆ ਕਿਉਂ ਨਹੀਂ ਗਿਆ? ਵੀ ਪਹਿਲੀ ਪੁੱਛ ਦੱਸ ਤੋਂ ਫੜ ਕੇ ਕਿਉਂ ਕਿਉਂ ਨਹੀਂ ਕੀਤੀ?
ਹਾਂਜੀ ਹਾਂਜੀ।
ਜੇ ਅਸੀਂ ਕਹਿੰਦੇ ਵੀ ਕਿ ਇੱਥੇ ਹਰ ਇੱਕ ਦੀ ਤਲਾਸ਼ੀ ਅਸੀਂ ਨਹੀਂ ਲੈਣੀ ਹੈਗੀ ਪੁਲਿਸ ਨੇ, ਤਾਂ ਸੀਪੀ ਸਾਹਿਬ ਜੀ, ਜੋ ਮੰਨ ਲਓ ਕਿਸੇ ਤੇ ਸ਼ੱਕ ਆ ਤਾਂ ਉਹਨੂੰ ਰੋਕ ਕੇ ਕਹਿੰਦੇ ਭਾਈ ਅਸੀਂ ਤਲਾਸ਼ੀ ਲੈਣੀ ਆ ਵੀ ਸਟੇਟ ਜਾ।
ਹਾਂਜੀ। ਹੂੰ।
ਅ, ਜੇ ਸੁਖਬੀਰ ਬਾਦਲ ਦੀ ਗੱਲ ਕਰੀਏ ਤਾਂ ਸੁਖਬੀਰ ਬਾਦਲ ਦੇ ਨਾਲ ਜ਼ੈਡ ਪਲੱਸ ਸਿਕਿਉਰਿਟੀ ਹੁੰਦੀ ਆ, ਹੋਰ ਬਥੇਰੇ ਜਥੇਦਾਰ ਉੱਥੇ ਖੜੇ ਸੀਗੇ ਜਰਨੈਲ ਜੀ।
ਹਾਂਜੀ ਹਾਂਜੀ।
ਗੱਲ ਇਹ ਵੀ ਜੋ ਨਿਰਮਲ ਸਿੰਘ ਚੌੜਾ ਵਾ, ਉਹ ਪਹਿਲਾਂ ਤੋਂ ਹੀ ਕ੍ਰਿਮੀਨਲ ਚੱਲ ਰਿਹਾ ਵਾ।
ਹਾਂਜੀ।
ਜੇ ਉਹਦੇ ਕੋਲ ਉਹ ਗਨ ਜੋ ਵੀ ਉਹਨੇ ਰਿਵਾਲਵਰ ਜਾਂ ਕੱਟਾ ਸੀ, ਕੁਛ ਵੀ ਸੀਗਾ, ਤਾਂ ਉਹ ਆਇਆ ਕਿੱਥੋਂ?
ਹਾਂਜੀ।
ਜੇ ਦੋ ਨੰਬਰ ਦਾ ਕੱਟਾ ਸੀ ਤਾਂ ਉਹਨੇ ਲਿਆਂਦਾ ਕਿੱਥੋਂ?
ਹਾਂਜੀ।
ਜੇ ਉਹ ਲਾਇਸੈਂਸੀ ਸੀਗਾ ਤਾਂ ਉਹਨੂੰ ਲਾਇਸੈਂਸ ਦਿੱਤਾ ਕਿਹਨੇ?
ਹਾਂਜੀ, ਹਾਂਜੀ।
ਸਭ ਤੋਂ ਵੱਡਾ ਤੇ ਇਹ ਸਵਾਲ ਆ ਜੀ। ਦੂਸਰੀ ਗੱਲ ਇਹ ਹੈਗੀ ਆ ਜੀ, ਜਿੰਨੀ ਦੋ ਦੋ ਸੌ ਬੰਦਾ ਪੁਲਿਸ ਦਾ ਲੱਗਾ ਹੋਇਆ, ਪੰਜਾਬ ਪੁਲਿਸ ਦਾ, ਉਹ ਤਾਂ ਸੀਪੀ ਸਾਹਿਬ ਕਹਿ ਰਹੇ ਆ ਜੀ ਸਾਡੀ ਇਕੱਲੇ ਇਕੱਲੇ ਬੰਦੇ ਤੇ ਨਜ਼ਰ ਸੀ, ਸਾਡੀ ਇਸ ਦੇ ਵਿੱਚ ਕੋਈ ਮਸ- ਕੁਤਾਹੀ ਨਹੀਂ ਵਰਤੀ ਗਈ ਸਾਡੀ ਪੁਲਿਸ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉੱਤੇ ਜੇ ਦੇਖੀਏ ਤਾਂ ਹੁਣ ਉੱਨੀ ਸੌ ਚੁਰਾਸੀ ਤੋਂ ਬਾਅਦ ਜਰਨੈਲ ਸਿੰਘ ਜੀ, ਇਹ ਦੂਸਰੀ ਵਾਰ ਹਮਲਾ ਜਿਹੜਾ ਹੋਇਆ ਵਾ ਗੋਲੀਆਂ ਦਾ, ਇਹ ਆਮ ਆਦਮੀ ਸਰਕਾਰ ਦੇ ਵਜੂਦਾ ਦੇ ਮੌਜੂਦਾ ਦੇ ਵਿੱਚ ਹੋਇਆ ਵਾ ਇਹ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸ੍ਰੀ ਦਰਬਾਰ ਸਾਹਿਬ ਤੇ ਸਾਡੇ ਪਵਿੱਤਰ ਸਥਾਨ ਤੇ ਸਾਹਮਣੇ ਕੰਧ ਦੇ ਵਿੱਚ ਵੀ ਗੋਲੀ ਵੱਜੀ ਵੀ ਆ ਜੀ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਵਿੱਚ ਕਹਿੰਦੇ ਨੇ ਵੀ ਚਰਨਕੁੰਡ ਦੇ ਵਿੱਚ ਵੀ ਇੱਕ ਜਥੇਦਾਰ ਸਾਹਿਬ ਦਾ ਬਿਆਨ ਆਇਆ ਵੀ ਉੱਥੇ ਵੱਜੀ ਵੀ ਆ ਗੋਲੀ।
ਹਾਂਜੀ ਹਾਂਜੀ।
ਇਸ ਤੋਂ ਵੱਡੀ ਕੁਤਾਹੀ ਦੱਸੋ ਕਿੱਥੇ ਹੋਊਗੀ?
ਹਾਂਜੀ ਹਾਂਜੀ।
ਇਹ ਕੀ ਸਾਬਤ ਕਰਨਾ ਚਾਹੁੰਦੇ ਸੀਗੇ ਨਿਰਮਲ ਸਿੰਘ ਚੌੜਾ ਜੀ? ਚਲੋ ਜਥੇਦਾਰ ਸਾਹਿਬਾਨਾਂ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ, ਅਸੀਂ ਕੀ ਵੀ ਅਕਾਲ ਤਖਤ ਸਾਹਿਬ ਤੋਂ ਵੱਡੇ ਹੋ ਗਏ ਅਸੀਂ?
ਹਾਂਜੀ ਹਾਂਜੀ। ਨਹੀਂ ਜੀ, ਨਾਲੇ ਇੱਕ ਗੱਲ ਹੋਰ ਸੁਣਨ ਚਾਹੀਏ, ਕਹਿੰਦੇ ਵੀ ਜੋ ਆਪਣੇ ਨਿਰਮਲ ਸਿੰਘ ਚੌੜਾ ਜੀ ਆ, ਵੀ ਉਹ ਤਾਂ ਸਿੱਖ ਪੰਥ ਦੇ ਯਾਨੀ ਕਿ ਧਰਮ ਦੇ ਨਾਲ ਪੂਰੇ ਜੁਆਇੰਡਡ ਆ ਵੀ ਉਹਨਾਂ ਦਾ।
ਇਹ ਵੀ ਗੱਲ ਜਰਨੈਲ ਸਿੰਘ ਜੀ, ਗੱਲ ਪਤਾ ਕੀ ਆ ਜੀ, ਅਸੀਂ ਸਾਬਤ ਕੀ ਕਰਨਾ ਚਾਹੁੰਦੇ ਆ?
ਹਾਂਜੀ।
ਮੰਨ ਲਓ ਉੱਥੇ ਸੁਖਬੀਰ ਬਾਦਲ ਸੀ ਬੇਟਾ, ਉਹਦੇ ਨਾਲ ਜ਼ੈਡ ਪਲੱਸ ਸਿਕਿਉਰਿਟੀ ਆ, ਹੋਰ ਜਥੇਦਾਰ ਹੈਗੇ ਆ, ਤੇ ਉੱਥੇ ਬਹੁਤ ਧਰਮਾਂ ਦੇ ਹੋਰ ਸਟੇਟਾਂ ਤੋਂ ਵੀ ਲੋਕ ਆਉਂਦੇ ਆ।
ਹਾਂਜੀ। ਹਾਂਜੀ ਹਾਂਜੀ।
ਮੰਨ ਲਓ ਨਾ ਜਾਣੇ ਕਿਸੇ ਦੇ ਹੋਰ ਗੋਲੀ ਲੱਗ ਜਾਂਦੀ, ਤਾਂ ਅਸੀਂ ਕੀ ਮੈਸੇਜ ਜਾਂਦਾ ਸਾਡੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ, ਪੂਰੇ ਵਰਲਡ ਦੇ ਵਿੱਚ ਕੀ ਮੈਸੇਜ ਜਾਂਦਾ?
ਹਾਂਜੀ ਹਾਂਜੀ। ਹਾਂਜੀ,
ਵੀ ਕੀ ਵੀ ਦਰਬਾਰ ਸਾਹਿਬ ਤੇ ਹਮਲਾ, ਵੀ ਅਸੀਂ ਕੀ ਸਿੱਖ ਕੌਮ ਆ ਜਿਹੜੀ ਵੀ ਸਾਡੀ ਇੰਨੀ ਅੱਤਵਾਦੀ ਆ। ਠੀਕ ਆ, ਅਸੀਂ ਮੰਨਦੇ ਆ ਦਰਦ ਆ ਸਾਡੇ ਦਿਲ ਦੇ ਵਿੱਚ ਜੋ ਬੇਅਦਬੀਆਂ ਹੋਈਆਂ।
ਹਾਂਜੀ।
ਅੱਜ ਮੌਜੂਦਾ ਸਰਕਾਰ ਆ ਭਗਵੰਤ ਸਿੰਘ ਮਾਨ ਦੀ, ਇੱਕ ਨਹੀਂ ਸੀ ਇੱਕ ਹਫ਼ਤੇ ਦੇ ਵਿੱਚ ਬਰਗਾੜੀ ਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੋਇਆ, ਅ, ਜੋ ਵੀ ਬੇਅਦਬੀ ਹੋਈ ਆ, ਵੀ ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਸਜ਼ਾ ਦੇਵਾਂ, ਕਿੱਥੇ ਗਈ ਅੱਜ?
ਹਾਂਜੀ ਹਾਂਜੀ।
ਤਿੰਨ ਸਾਲ ਤੋਂ ਉੱਪਰ ਦਾ ਮੇਰਾ ਖਿਆਲ ਸਮਾਂ ਹੋ ਚੱਲਿਆ ਵਾ ਆਮ ਆਦਮੀ ਸਰਕਾਰ ਨੂੰ, ਭਗਵੰਤ ਸਿੰਘ ਮਾਨ ਦੀ ਨੂੰ, ਤੇ ਇੱਥੇ ਕਿਹੜੀ ਬੇ ਆਪਦੀ ਦਾ ਇਨਸਾਫ ਦਿੱਤਾ ਇਹਨਾਂ ਨੇ।
ਹਾਂਜੀ, ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਕਿਤੇ ਇੰਨੇ ਬਲਾਤਕਾਰ ਹੋ ਰਿਹਾ, ਨਾਨਕਸਰ ਦਾ ਹੀ ਸੋ- ਦੇਖ ਲਓ ਰੌਲਾ ਕਿੰਨਾ ਪੈ ਰਿਹਾ, ਜਿਹਨੂੰ ਹਜੇ ਤੱਕ ਸਜ਼ਾ ਦਿੱਤੀ ਆ।
ਹਾਂਜੀ। ਹਾਂਜੀ ਹਾਂਜੀ।
ਉੱਥੇ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਤਾਂ ਜੋ ਸਜ਼ਾ ਸੀਗੀ ਉਹਨਾਂ ਨੇ ਦੇ ਹੀ ਦਿੱਤੀ ਆ, ਤੇ ਪਰ ਅਸੀਂ ਆਪ ਦੀ ਇਹਨਾਂ ਪੰਜਾਬ ਸਰਕਾਰ ਨੇ ਤਾਂ ਕਿੱਥੇ ਦਿੱਤੀ?
ਹਾਂਜੀ।
ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਇਹਨਾਂ ਦੇ, ਉਹ ਖੁਦ ਮੌਜੂਦਾ ਐਮ ਐਲ ਏ ਆ, ਆਮ ਆਦਮੀ ਪਾਰਟੀ ਸਰਕਾਰ ਦੇ ਆ।
ਹਾਂਜੀ ਹਾਂਜੀ। ਹਾਂਜੀ।
ਉਹਦੇ ਕਿੱਡੀਆਂ ਕਿੱਡੀਆਂ ਫਾਈਲਾਂ ਉਹਦੀਆਂ ਬਣਾ ਕੇ ਰੱਖੀਆਂ ਉਹਨਾਂ ਨੇ, ਕਿੰਨੀ ਉਹਨਾਂ ਨੇ ਇਨਕੁਆਰੀ ਕੀਤੀ ਆ, ਸਭ ਕੁਝ ਕੀਤਾ ਵਾ। ਤੇ ਜਰਨੈਲ ਸਿੰਘ ਦੀ ਗੱਲ ਇਹ ਹੈਗੀ ਨੇ, ਕਿਤੇ ਨਾ ਕਿਤੇ ਸਾਡੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਕਿਤੇ ਨਾ ਕਿਤੇ ਤਾਂ ਸਾਨੂੰ ਇਹ ਦਿਖਦਾ ਨਾ ਵੀ ਵੀ ਇਹ ਢਿੱਲੀ ਆ। ਸਭ ਤੋਂ ਜ਼ਿਆਦਾ ਜੋ ਵੀ ਇਸ ਟਾਈਮ ਬਲਾਤਕਾਰ ਹੋ ਰਹੇ ਆ, ਨੌਜਵਾਨ ਕਿੰਨੇ ਗੈਂਗਸਟਰ ਬਣਾ ਕੇ ਮਾਰੇ ਜਾ ਰਹੇ ਆ, ਜਾਂ ਜਿਵੇਂ ਸੁਖਬੀਰ ਬਾਦਲ ਤੇ ਹੁਣ ਹਮਲਾ ਹੋਇਆ ਵਾ, ਆ ਨਾਨਕਸਰੀਆਂ ਦਾ ਕਿੰਨਾ ਬੋਲੀ ਬੋਲਬਾ ਹੋਇਆ ਪਿਆ, ਤੇ ਆਮ ਆਦਮੀ ਪਾਰਟੀ ਦੇ ਰਾਜ 'ਚ ਹੀ ਹੋ ਰਿਹਾ ਜੀ ਇਹ ਸਾਰਾ ਕੁਛ, ਤੇ ਇੱਥੇ ਫੇਲ ਆ ਜੀ ਇਹ ਆਮ ਆਦਮੀ ਪਾਰਟੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਨਹੀਂ, ਤੁਹਾਡੇ ਕਹਿਣ ਦੇ ਹਿਸਾਬ ਨਾਲ ਸੁਖਬੀਰ ਬਾਦਲ ਤੇ ਬਦਲਾ। ਹਾਂਜੀ ਹਾਂਜੀ। ਗੁਰਦੀਪ ਸਿੰਘ ਜੀ, ਇੱਕ ਛੋਟਾ ਜਿਹਾ ਸਵਾਲ ਆ ਕਿ ਜਿਹੜਾ ਕਿ ਆਪਣੇ ਪੁੱਛਣਗੇ ਆਪਣੇ ਨਾਲ ਜਿੰਨੇ ਵੀ ਜੁੜੇ ਹੋਏ ਚੈਨਲ ਦੇ, ਕਿ ਜਿਹੜਾ ਇਹ ਹਮਲਾ ਹੋਇਆ ਵੀ ਇਹ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ ਉੱਥੇ?
ਨਹੀਂ, ਕਿਉਂ ਹੋਣਾ ਚਾਹੀਦਾ? ਅਸੀਂ ਕੀ ਸਾਬਤ ਕਰਨਾ ਚਾਹੁੰਦੇ ਹਾਂ ਦੁਨੀਆ ਦੇ ਵਿੱਚ, ਕੀ ਮੈਸੇਜ ਦੇਣਾ ਚਾਹੁੰਦੇ ਹਾਂ? ਸਾਡੀ ਸਿੱਖ ਕੌਮ ਕੀ ਅੱਤਵਾਦੀ ਆ?
ਹਾਂਜੀ।
ਮਾਈ ਬਾਈ ਜਾਣੇ ਵੀ ਕਿਸੇ ਹੋਰ ਧਰਮਾਂ ਦੀ ਵੀ ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਵੀ ਕਿਸੇ ਹੋਰ ਦੇ ਕਿਤੇ ਗੋਲੀ ਵੱਜ ਜਾਂਦੀ ਤਾਂ ਸਾਡਾ ਮੈਸੇਜ ਕੀ ਜਾਂਦਾ ਦੁਨੀਆ ਦੇ ਵਿੱਚ ਵੀ ਸਾਡੀ ਸਿੱਖ ਕੌਮ ਕੀ ਐਡੀ ਅੱਤਵਾਦੀ ਆ?
ਹਾਂਜੀ ਹਾਂਜੀ। ਹਾਂਜੀ।
ਜੇ ਦਰਬਾਰ ਸਾਹਿਬ ਦੇ ਵਿੱਚ ਦੇਖੋ ਹਮਲਾ ਹੋਇਆ ਦੂਸਰੀ ਵਾਰ, ਆਮ ਆਦਮੀ ਸਰਕਾਰ ਦੇ ਵਿੱਚ ਗੋਲੀ ਚੱਲੀ ਆ।
ਹਾਂਜੀ।
ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਸੀਗਾ ਹਮਲਾ, ਇਹੀ ਗੋਲੀ ਕਾਂਡ ਹੋਈ।
ਹਾਂਜੀ ਹਾਂਜੀ।
ਵੀ ਕੀ ਸਿੱਖ ਧਰਮ ਸਾਡਾ ਇੱਥੇ ਗਿਰ ਗਿਆ? ਠੀਕ ਆ, ਅਸੀਂ ਕਹਿੰਦੇ ਆ ਉਹਨੇ ਗੋਲੀ ਚਲਾਈ ਆ ਨਿਰਮਲ ਸਿੰਘ ਚੌੜਾ ਨੇ, ਬਹੁਤ ਵੱਡੀ ਗਲਤੀ ਆ ਉਹਨਾਂ ਦੀ। ਸਭ ਤੋਂ ਵੱਡੀ ਗਲਤੀ ਤਾਂ ਪੰਜਾਬ ਸਰਕਾਰ ਦੀ ਅਤੇ ਪੰਜਾਬ ਪੁਲਿਸ ਦੀ ਆ, ਜਿਹੜੇ ਕਹਿੰਦੇ ਦੋ ਸੌ ਬੰਦਾ, ਸੀਪੀ ਸਾਹਿਬ ਕਹਿੰਦੇ ਆ ਅੰਮ੍ਰਿਤਸਰ ਦੇ, ਵੀ ਸਾਡੀ ਸਿਕਿਉਰਿਟੀ ਲਾਈ ਵੀ ਸੀ, ਤੋਂ ਦੋ ਸੌ ਬੰਦੇ ਨੇ ਦੱਸੋ ਵੀ ਜੀ ਤੇ ਸਾਕਾ ਦੋ ਦਿਨ ਤੋਂ ਕਹਿੰਦੇ ਸਾਨੂੰ ਸ਼ੱਕ ਸੀਗੀ ਇਹ ਤੇ, ਕਿ ਇਹਨੂੰ ਰੋਕ ਕੇ ਵੀ ਅਸੀਂ ਤਲਾਸ਼ੀ ਨਹੀਂ ਲਈ।
ਹਾਂਜੀ।
ਜੇ ਉਹਦੇ ਕੋਲੇ ਕੋਈ ਰਿਵਾਲਵਰ ਆਇਆ ਜਾਂ ਦੋ ਨੰਬਰ ਦਾ ਹੀ ਜਾਂ ਲਾਇਸੈਂਸ ਹੀ ਸੀ, ਉਹ ਲਾਇਸੈਂਸ ਬਣਾ ਕੇ ਕਿਹਨੇ ਦਿੱਤਾ?
ਆ ਪੁਲਿਸ ਦੱਸ ਰਹੀ ਹੈ ਵੀ ਸਾਨੂੰ ਸ਼ੱਕ ਸੀਗੀ, ਪਹਿਲਾਂ ਤੋਂ ਹੀ ਸ਼ੱਕ ਸੀਗੀ।
ਤੇ ਕ੍ਰਿਮੀਨਲ ਬੰਦਾ ਨਿਰਮਲ ਸਿੰਘ ਚੌੜਾ, ਪਹਿਲਾਂ ਵੀ ਕੇਸ ਚੱਲਦੇ ਉਹਦੇ ਪੁੱਤ ਵੀ ਤੁਹਾਨੂੰ ਮੇਰਾ ਖਿਆਲ ਆ ਸੁਣਿਆ ਮੈਂ ਵੀ ਐਡਵੋਕੇਟ ਆ, ਉਹ ਵੀ ਅਲੱਗ-ਅਲੱਗ ਰਹਿ ਰਹੇ ਨੇ।
ਹਾਂ- ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਬਹੁਤ ਵੱਡੀ ਗਲਤੀ ਆ।
ਮੰਦ ਮੰਦਭਾਗੀ ਸਰ।
ਅਕਾਲ ਤਖਤ ਸਾਹਿਬ ਤੋਂ ਅਸੀਂ ਉੱਤੇ ਨਹੀਂ ਹੋ ਸਕਦੇ।
ਹਾਂਜੀ ਹਾਂਜੀ।
ਉਹਨਾਂ ਦਾ ਫਰਮਾਨ ਜੋ ਵੀ ਉਹਨਾਂ ਨੇ ਦਿੱਤੀ ਆ ਸਜ਼ਾ ਲੱਗੀ ਆ।
ਹਾਂਜੀ।
ਤੇ ਇੱਕ ਹੋਰ ਦੇਖੋ, ਉੱਥੇ ਇੱਕ ਬੀਬੀ ਮੱਥਾ ਟੇਕਦੀ, ਕਹਿੰਦੇ ਸੁਖਬੀਰ ਬਾਦਲ ਦੇ ਪਲਾਸਟਰ ਲੱਗਾ ਹੋਇਆ ਲੱਤ ਤੇ।
ਹਾਂਜੀ।
ਉਹ ਬੀਬੀ ਇੱਕ ਆਉਂਦੀ ਵਿਚਾਰੀ ਤੁਰੀ ਜਾਂਦੀ ਮੱਥਾ ਟੇਕਣ ਦੀ, ਕੋਈ ਪਤਾ ਨਹੀਂ ਕਿਹੜਾ ਬਾਬਾ ਬੈਠਾ ਵਾ। ਉਹ ਸੁਖਬੀਰ ਬਾਦਲ ਲੱਤ ਦੇਖੋ, ਚੰਗਾ ਭਲਾ ਬੰਦਾ ਵੀ ਨਾ ਆਰਾਮ ਜਿਹੇ ਨਾਲ ਉਹਦਾ ਨਹੀਂ, ਉਹ ਫਟਾਫਟ ਚੱਕ ਕੇ ਪਾਸੇ ਨੂੰ ਕਰਦਾ ਵਾ ਲੱਤ।
ਹਾਂਜੀ। ਵੀ ਇਹਦਾ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਪਲਾਸਟਰ ਵਾਲੀ ਗੱਲ ਆ, ਉਹ ਸ਼ੱਕ ਮੁਤਾਬਕ ਆ।
ਇਹ ਦੇਖੋ ਤੁਸੀਂ ਵੀ ਮੈਨੂੰ ਤਾਂ ਸ਼ੱਕ ਜੀ, ਮੈਨੂੰ ਸ਼ੱਕ ਲੱਗਦੀ ਆ ਵੀ ਇੱਕ ਤਨਖਾਹੀਆ ਕਰਾਰ ਜਿਹਨੂੰ ਉਹਨੇ ਸੁਖਬੀਰ ਬਾਦਲ ਨੂੰ, ਉਹਦੀ ਜਿਹੜੀ ਲੱਤ ਆ ਨਾ, ਮੈਨੂੰ ਤਾਂ ਲੱਗਦਾ ਵੀ ਮੈਂ ਇੱਕ ਡਰਾਮਾ ਜੀ ਕਰਿਆ ਹੋਇਆ।
ਹਾਂ। ਹਾਂਜੀ। ਡਰਾਮਾ ਬਣਾਇਆ ਹੋਇਆ।
ਦੇਖੋ ਜੇ ਲੱਤ ਤੇ ਪਲਾਸਟਰ ਲੱਗਾ ਵਾ, ਅਸੀਂ ਹੈਲਦੀ ਨਹੀਂ ਜੀ, ਮਾੜੀ ਮੋਟੀ ਵੀ ਕਰੈਕ ਹੋ ਗਈ ਜੀ, ਮਾਸ ਵੀ ਫਟਿਆ ਹੋਵੇ ਲੱਤ ਦਾ ਤਾਂ ਹੈਲਦੀ ਨਹੀਂ ਸਾਡੀ।
ਨਹੀਂ ਹੈਲਦੀ। ਹਾਂਜੀ ਹਾਂਜੀ। ਹਾਂਜੀ। ਨਹੀਂ, ਇਹਨਾਂ ਦੀ ਲੱਤ ਤੁਹਾਡੇ ਹਿਸਾਬ ਨਾਲ ਕਾਹਦੇ ਨਾਲ ਟੁੱਟ ਸਕਦੀ ਹੈ?
ਸੁਖਬੀਰ ਬਾਦਲ ਨੇ ਦੇਖ ਲਓ, ਚੱਕ ਜੇਸੀਬੀ ਤੇ ਬੌਕਟ ਵਾਂਗੂ ਚਲਾ ਕੇ ਸਿੱਟਦਾ ਪਿੱਛੇ ਨੂੰ ਜੀ ਲੱਤ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਤੁਹਾਡੇ ਹਿਸਾਬ ਨਾਲ ਇਹ ਕਿਵੇਂ ਵੀ ਇਹਨਾਂ ਦੀ ਤੇ ਲੱਤ ਕਿੱਥੋਂ ਟੁੱਟਣੀ ਆ? ਇਹ ਤਾਂ ਲੋਕਾਂ ਦੀ ਨਾਲ ਤੋੜ ਤੋੜ।
ਨਹੀਂ, ਉਹ ਤਾਂ ਜੀ ਦੇਖੋ ਵਾਹਿ ਵਾਹਿਗੁਰੂ ਜੀ ਦੀ ਹੈ ਨਾ, ਜੋ ਵੀ ਸਜ਼ਾ ਉਹਨਾਂ ਨੂੰ ਲੱਗ ਦਿੱਤੀ ਆ, ਤਖਤੀ ਗਲ ਦੇ ਵਿੱਚ ਪਾਈ ਵੀ ਆ। ਜਿੰਨੇ ਜਥੇਦਾਰ ਕੋਈ ਲੈਟਰੀਨ ਸਾਫ਼ ਕਰਦਾ ਵਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਹੈ ਨਾ, ਇਹ ਨਹੀਂ।
ਹਾਂਜੀ।
ਪਰ ਸਭ ਤੋਂ ਵੱਡੀ ਗੱਲ ਜਿਹੜੀ ਆ ਦਰਬਾਰ ਸਾਹਿਬ ਤੇ ਸਾਡੇ ਅੰਦਰ ਜਾ ਕੇ ਗੋਲੀ ਚੱਲੀ ਆ ਨਾ, ਸਭ ਤੋਂ ਮੰਦਭਾਗੀ ਗੱਲ ਇਹ ਆ ਜਰਨੈਲ ਜੀ।
ਹਾਂਜੀ। ਹਾਂਜੀ ਹਾਂਜੀ।
ਗੱਲ ਇਹ ਆ, ਇਹ ਨਿਰਮਲ ਸਿੰਘ ਚੌੜਾ ਜੀ ਵੀ ਕੀ ਸਾਬਤ ਕਰਨਾ ਚਾਹੁੰਦੇ ਸੀਗੇ ਵੀ ਅਸੀਂ ਅਕਾਲ ਤਖਤ ਸਾਹਿਬ ਤੋਂ, ਠੀਕ ਹੈ, ਦਰਦ ਆ ਸਾਡੇ ਦਿਲ 'ਚ ਵੀ ਉਹਨਾਂ ਨੂੰ ਉਹ ਸਜ਼ਾ ਮਿਲਣੀ ਚਾਹੀਦੀ ਹੈ ਬਾਹਰ ਦੀ ਵੀ, ਅਦਾਲਤਾਂ ਨੂੰ ਵੀ ਸਜ਼ਾ ਦੇਣੀ, ਸਰਕਾਰਾਂ ਨੂੰ ਵੀ ਸਜ਼ਾ ਦੇਣੀ ਚਾਹੀਦੀ ਆ ਸੁਖਬੀਰ ਸਿੰਘ, ਕਿਉਂਕਿ ਗੁਨਾਹ ਉਹਨਾਂ ਨੇ ਕਬੂਲ ਕੀਤੇ ਆ, ਔਨ ਰਿਕਾਰਡ ਕੀਤੇ ਆ।
ਹਾਂਜੀ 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 ਹਾਂਜੀ
ਇਹ ਭੁੱਲਣ ਵਾਲੀ ਗੱਲ ਤਾਂ ਨਹੀਂ, ਨਾ ਇਹ ਡਿਲੀਟ ਹੋਣ ਵਾਲੀ ਗੱਲ ਆ ਮਨਾਂ ਦੇ ਵਿੱਚੋਂ।
ਹਾਂਜੀ ਹਾਂਜੀ
ਜਾਣੀ ਕਿ ਉਹਨਾਂ ਨੇ ਜੋ ਵੀ ਕੀਤਾ, ਉਹਨਾਂ ਨੂੰ ਸਜ਼ਾ ਇਹ ਜ਼ਰੂਰ ਮਿਲਣੀ ਹੀ ਚਾਹੀਦੀ ਆ।
ਹਾਂਜੀ ਹਾਂਜੀ ਉਹਨਾਂ ਨੇ ਹਾਂ ਹਾਂ ਕਹਿ ਕੇ ਜਵਾਬ ਦਿੱਤੇ ਆ ਸਾਰੇ, ਉਸ ਦਿਨ ਲਾਈਵ ਚੱਲ ਰਿਹਾ ਸੀ।
ਹਾਂਜੀ ਹਾਂਜੀ ਬਿਲਕੁਲ ਜਰਨੈਲ ਜੀ, ਬਿਲਕੁਲ ਜੀ, ਸਭ ਨੇ ਦੇਖਿਆ ਵਾ, ਬਿਲਕੁਲ ਸਾਹਮਣੇ ਜਥੇਦਾਰ ਸਾਹਿਬ ਦੇ।
ਹਾਂਜੀ ਹਾਂਜੀ ਹਾਂਜੀ
ਤੇ ਚੰਦੂ ਸਿੰਘ ਮਾਜਰਾ ਨੂੰ ਵੀ ਚੰਗਾ ਕਿਹਾ ਤਾਂ ਬਲਟੋਆ ਸਿੰਘ ਉਹਨਾਂ ਨੂੰ ਚੰਗੀ ਝਾੜ ਪਾਈ ਵੀ ਹੈ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਠੀਕ ਨਾ ਜੀ, ਬਸ Thank you, thank you ਸਾਰੀਆਂ ਸੰਗਤਾਂ ਦਾ ਜੀ ਬਹੁਤ ਬਹੁਤ ਧੰਨਵਾਦ।
ਅਤੇ ਹੋਰ ਕੁਛ ਕਹਿਣਾ ਚਾਹੋਗੇ ਜੀ ਇਸ ਮਸਲੇ ਦੇ ਵਿੱਚ? ਹਾਂਜੀ ਹਾਂਜੀ
ਤਾਂ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ।
ਠੀਕ ਹੈ ਜੀ।